ਭਗਤ ਕਬੀਰ ਜੀ ਦੇ ਬਚਨ ਹਨ, ਕਬੀਰ ਹਰਿ ਕਾ ਸਿਮਰਨ ਛਾਡਿ ਕੈ ਪਾਲਿਓ ਬਹੁਤ ਕੁਟੰਬ, ਧੰਦੇ ਹੀ ਮਹਿ ਮਰ ਗਇਓ ਭਾਈ ਰਹਿਆ ਨਾ ਬੰਧ। ਸਤਿਕਾਰਯੋਗ ਭਗਤ ਕਬੀਰ ਜੀ ਆਪਣੇ ਆਲੇ ਦੁਆਲੇ ਦੇ ਵਿੱਚ ਜਦੋਂ ਸਮਾਜ ਦੇ ਲੋਕਾਂ ਨੂੰ ਵੇਖਦੇ ਹਨ ਕਿ ਕਿਵੇਂ ਸਮਾਜ ਦੇ ਲੋਕ ਆਪਣੀਆਂ ਵਾਸ਼ਨਾਵਾਂ ਨੂੰ ਪੂਰੀਆਂ ਕਰਨ ਦੇ ਲਈ ਅਨੇਕਾਂ ਤਰ੍ਹਾਂ ਦੇ ਨਿਖੇਧ ਕਰਮ ਕਰਦੇ ਹਨ, ਭਟਕਦੇ ਰਹਿੰਦੇ ਹਨ ਅਤੇ ਆਪਣੇ ਜੀਵਨ ਦੇ ਵਿੱਚ ਅਗਿਆਨਤਾ ਨੂੰ ਇਕੱਠੀ ਕਰਦੇ ਰਹਿੰਦੇ ਹਨ। ਮਨੁੱਖ ਆਪਣੀਆਂ ਸਮੱਸਿਆਵਾਂ ਨੂੰ ਖਤਮ ਕਰਨ ਦੇ ਲਈ, ਆਪਣੇ ਦੁੱਖਾਂ ਨੂੰ ਖਤਮ ਕਰਨ ਦੇ ਲਈ ਅਨੇਕਾਂ ਤਰ੍ਹਾਂ ਦੀ ਦੌੜ ਭੱਜ ਕਰਦਾ ਹੈ ਅਤੇ ਅਗਿਆਨਤਾ ਨੂੰ ਢੋਂਦਾ ਰਹਿੰਦਾ ਹੈ। ਇਸੇ ਤਰ੍ਹਾਂ ਆਪਣਾ ਜੀਵਨ ਬਤੀਤ ਕਰਦਾ ਰਹਿੰਦਾ ਹੈ। ਮਨੁੱਖ ਸਮੱਸਿਆਵਾਂ ਨੂੰ ਖਤਮ ਕਰਨ ਦੇ ਲਈ, ਆਪਣੇ ਦੁੱਖਾਂ ਨੂੰ ਖਤਮ ਕਰਨ ਦੇ ਲਈ ਹਰ ਇੱਕ ਤਰੀਕਾ ਅਪਣਾਉਂਦਾ ਹੈ। ਜਿਵੇਂ ਕੋਈ ਇਸ ਨੂੰ ਦੱਸ ਦਿੰਦਾ ਹੈ, ਉਸੇ ਤਰ੍ਹਾਂ ਹੀ ਕਰਨਾ ਸ਼ੁਰੂ ਕਰ ਦਿੰਦਾ ਹੈ। ਪਰ ਗੁਰੂ ਸਾਹਿਬਾਨ ਦੀ ਬਾਣੀ ਕਹਿੰਦੀ, ਮਨੁੱਖ ਬਹੁਤ ਸਾਰੀਆਂ ਸਮੱਸਿਆਵਾਂ ਤਾਂ ਆਪਣੇ ਜੀਵਨ ਦੇ ਵਿੱਚੋਂ ਆਪ ਹੀ ਪੈਦਾ ਕਰਦਾ ਰਹਿੰਦਾ ਹੈ ਅਤੇ ਉਹ ਸਮੱਸਿਆਵਾਂ ਖਤਮ ਕਰਨ ਦੇ ਲਈ ਜੋ ਕਰਮ ਕੀਤੇ ਜਾਂਦੇ ਹਨ, ਦੌੜ ਭੱਜ ਕੀਤੀ ਜਾਂਦੀ ਹੈ, ਨਿਖੇਧ ਕਰਮ ਵੀ ਕੀਤੇ ਜਾਂਦੇ ਹਨ। ਮਨੁੱਖ ਵਹਿਮ ਭਰਮ ਤੇ ਧਰਮ ਦੇ ਨਾਮ ਤੇ ਕਰਮ ਕਾਂਡ ਵੀ ਕਰਦਾ ਹੈ। ਇਹ ਸਾਰਾ ਕੁਝ ਕਰਨ ਦੇ ਬਾਵਜੂਦ ਸਮੱਸਿਆਵਾਂ ਖਤਮ ਨਹੀਂ ਹੁੰਦੀਆਂ, ਸਗੋਂ ਮਨੁੱਖ ਹੋਰ ਜ਼ਿਆਦਾ ਉਲਝਦਾ ਜਾਂਦਾ ਹੈ, ਮਨੁੱਖ ਜ਼ਿਆਦਾ ਉਲਝ ਜਾਂਦਾ ਹੈ। ਅੱਜ ਦੇ ਪਾਵਨ ਸ਼ਲੋਕ ਦੇ ਅੰਦਰ ਭਗਤ ਕਬੀਰ ਜੀ ਕਹਿੰਦੇ, ਮਨੁੱਖ ਚਾਹੁੰਦਾ ਹੈ ਕਿ ਜੀਵਨ ਦੇ ਵਿੱਚ ਸੁੱਖ ਹੀ ਸੁੱਖ ਹੋਵੇ, ਜਾਂ ਤਾਂ ਇਹ ਕਹਿ ਸਕਦੇ ਹਾਂ ਕਿ ਸਾਡੇ ਜੀਵਨ ਦੀ ਘਾੜਤ ਹੀ ਐਸੀ ਘੜੀ ਗਈ ਹੈ, ਤੇ ਜਾਂ ਅਸੀਂ ਆਲੇ ਦੁਆਲੇ ਦੇ ਵਿੱਚੋਂ ਜਾਂ ਦੂਸਰੇ ਇਨਸਾਨਾਂ ਨੇ ਇਨਸਾਨਾਂ ਦੇ ਮਨਾਂ ਦੇ ਵਿੱਚ ਭਰ ਦਿੱਤਾ ਹੈ ਕਿ ਜੇਕਰ ਜੀਵਨ ਦੇ ਵਿੱਚ ਸੁੱਖ ਚਾਹੁੰਦੇ ਹੋ ਤਾਂ ਤੇ ਸੁੱਖ ਪ੍ਰਾਪਤ ਹੋਵੇਗਾ ਪਦਾਰਥਾਂ ਦੇ ਵਿੱਚੋਂ। ਜਿੰਨੀਆਂ ਜ਼ਿਆਦਾ ਤੇਰੇ ਕੋਲ ਸਹੂਲਤਾਂ ਹੋਣਗੀਆਂ, ਪਦਾਰਥ ਹੋਣਗੇ, ਉਨਾ ਹੀ ਜ਼ਿਆਦਾ ਤੂੰ ਸੁਖੀ ਹੋਵੇਂਗਾ। ਤੇ ਮਨੁੱਖ ਨੇ ਕੀ ਕੀਤਾ? ਪਦਾਰਥਾਂ ਨੂੰ ਇਕੱਠਿਆਂ ਕਰਨਾ ਸ਼ੁਰੂ ਕਰ ਦਿੱਤਾ ਹੈ। ਲੋੜ ਤੋਂ ਜ਼ਿਆਦਾ ਮਨੁੱਖ ਹੈ ਜੋ ਉਹ ਸੁੱਖ ਸਹੂਲਤਾਂ ਨੂੰ ਇਕੱਠੀਆਂ ਕਰਦਾ ਰਹਿੰਦਾ, ਪਦਾਰਥਾਂ ਨੂੰ ਇਕੱਠੀਆਂ ਕਰਦਾ ਰਹਿੰਦਾ, ਧਨ ਦੌਲਤ ਨੂੰ ਇਕੱਠੀਆਂ ਕਰਦਾ ਰਹਿੰਦਾ। ਮਨੁੱਖ ਨੇ ਇਹ ਸੋਚ ਲਿਆ ਹੈ ਕਿ ਭਾਵੇਂ ਮੈਂ ਪਦਾਰਥਾਂ ਦੀ ਵਰਤੋਂ ਕਰਾਂ ਜਾਂ ਨਾ ਕਰਾਂ, ਪਰ ਮੇਰੇ ਕੋਲ ਹੋਣੇ ਚਾਹੀਦੇ ਹਨ। ਮਨੁੱਖ ਹਰ ਤਰ੍ਹਾਂ ਦੀ ਜੋ ਸਹੂਲਤ ਹੈ, ਪਦਾਰਥ ਹੈ, ਉਹ ਚਾਹੁੰਦਾ ਕਿ ਮੇਰੇ ਘਰ ਦੇ ਵਿੱਚ ਹੋਣਾ ਚਾਹੀਦਾ, ਫੇਰ ਹੀ ਮੈਂ ਸੁਖੀ ਹੋਵਾਂਗਾ। ਮਨੁੱਖ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਇਹ ਖਿਆਲ ਬੈਠ ਗਿਆ ਵੀ ਜੇ ਫਲਾਨਾ ਪਦਾਰਥ ਮੇਰੇ ਕੋਲ ਹੋਵੇ ਤਾਂ ਮੈਂ ਸੁਖੀ ਹੋ ਸਕਦਾ। ਪਰ ਜਦੋਂ ਉਹ ਪਦਾਰਥ ਪ੍ਰਾਪਤ ਕਰ ਲੈਂਦਾ ਕਿਸੇ ਵੀ ਤਰੀਕੇ ਨਾਲ, ਕੋਈ ਪਰਪੰਚ ਕਰਕੇ, ਕੋਈ ਨਿਖਿੱਧ ਕਰਮ ਕਰਕੇ, ਜਦੋਂ ਉਹ ਪਦਾਰਥ ਕੋਲ ਆ ਜਾਂਦਾ, ਉਹਦੇ ਵਿੱਚੋਂ ਕੋਈ ਸੁੱਖ ਨਹੀਂ ਮਾਣਦਾ। ਫਿਰ ਕੋਈ ਨਾ ਕੋਈ ਹੋਰ ਪਦਾਰਥ ਪਸੰਦ ਆ ਜਾਂਦਾ, ਉਹ ਚਾਹੁੰਦਾ ਵੀ ਹੁਣ ਉਹ ਹੋਣਾ ਚਾਹੀਦਾ। ਇਹ ਤਾਂ ਇਸ ਤਰ੍ਹਾਂ ਦੀ ਖੇਡ ਹੈ ਜਿਸ ਦੇ ਵਿੱਚ ਮਨੁੱਖ ਲੱਗਿਆ ਹੋਇਆ, ਉਲਝਿਆ ਹੋਇਆ। ਜਿਵੇਂ ਕਿਸੇ ਮਨੁੱਖ ਨੇ ਅੱਗ ਮਚਾਈ ਹੋਵੇ ਤੇ ਲੱਕੜਾਂ ਪਾ ਰਿਹਾ ਹੋਵੇ ਤੇ ਮਨ ਵਿੱਚ ਫੈਸਲਾ ਇਹ ਕੀਤਾ ਹੋਵੇ ਕਿ ਮੈਨੂੰ ਕਿੰਨੀ ਵੀ ਜ਼ਿਆਦਾ ਮਿਹਨਤ ਕਿਉਂ ਨਾ ਕਰਨੀ ਪਵੇ, ਕਿੰਨੀਆਂ ਵੀ ਲੱਕੜਾਂ ਕਿਉਂ ਨਾ ਲਿਆਉਣੀਆਂ ਪੈ ਜਾਣ, ਇਸ ਅੱਗ ਦੇ ਵਿੱਚ ਪਾਉਣੀਆਂ ਪੈ ਜਾਣ, ਜਦੋਂ ਅੱਗ ਰੱਜ ਜਾਵੇਗੀ ਆਪਣੇ ਆਪ ਬੁਝ ਜਾਏਗੀ। ਇਸ ਤਰ੍ਹਾਂ ਦੇ ਖਿਆਲ ਬਣਾ ਕੇ ਮਨੁੱਖ ਜੰਗਲ ਵਿੱਚ ਚਲਿਆ ਗਿਆ, ਲੱਕੜਾਂ ਕੱਟ ਕੇ ਲਿਆਉਂਦਾ ਤੇ ਅੱਗ ਦੇ ਵਿੱਚ ਲਿਆ ਕੇ ਪਾ ਦਿੰਦਾ, ਤੇ ਅੱਗ ਦੀਆਂ ਜਿਹੜੀਆਂ ਲਾਟਾਂ ਨੇ ਉਹ ਹੋਰ ਉੱਚੀਆਂ ਹੁੰਦੀਆਂ ਜਾਂਦੀਆਂ।
ਇਸ ਤਰੀਕੇ ਨਾਲ ਅੱਗ ਨੂੰ ਕਦੇ ਨਹੀਂ ਰਜਾਇਆ ਜਾ ਸਕਦਾ। ਮਨੁੱਖ ਸਾਰੀ ਉਮਰ ਇਹ ਕੰਮ ਕਰੀ ਚੱਲੇ, ਲੱਕੜਾਂ ਦੇ ਢੇਰਾਂ ਦੇ ਢੇਰ ਪਾ ਦੇ ਅੱਗ ਦੇ ਵਿੱਚ, ਅੱਗ ਨੇ ਥੋੜ੍ਹੀ ਬੁਝਣਾ। ਅੱਗ ਤਾਂ ਤਾਂ ਬੁਝੇਗੀ ਜੇਕਰ ਲੱਕੜਾਂ ਮਿਲਣੀਆਂ ਬੰਦ ਹੋ ਜਾਣ। ਗੁਰੂ ਸਾਹਿਬਾਨ ਕਹਿੰਦੇ ਮਨੁੱਖ ਵੀ ਆਪਣੀਆਂ ਵਾਸ਼ਨਾਵਾਂ ਦੀ ਅੱਗ ਦੇ ਵਿੱਚ ਉਲਝ ਗਿਆ, ਆਪਣੀ ਵਾਸ਼ਨਾਵਾਂ ਦੀ ਜਿਹੜੀ ਅੱਗ ਹੈ ਉਸ ਨੂੰ ਤ੍ਰਿਪਤ ਕਰਨਾ ਚਾਹੁੰਦਾ। ਜਿਵੇਂ ਬਾਹਰੀ ਤੌਰ ਤੇ ਅੱਗ ਦੇ ਵਿੱਚ ਲੱਕੜਾਂ ਪਾ ਕੇ ਉਹਨੂੰ ਰਜਾਇਆ ਨਹੀਂ ਜਾ ਸਕਦਾ, ਤ੍ਰਿਪਤ ਨਹੀਂ ਕੀਤਾ ਜਾ ਸਕਦਾ, ਇਸੇ ਤਰ੍ਹਾਂ ਜੋ ਮਨੁੱਖੀ ਮਨ ਦੇ ਵਿੱਚ ਵਾਸ਼ਨਾਵਾਂ ਦੀ ਅੱਗ ਹੈ ਉਹਨੂੰ ਵੀ ਪਦਾਰਥਾਂ ਦੇ ਨਾਲ ਤ੍ਰਿਪਤ ਨਹੀਂ ਕੀਤਾ ਜਾ ਸਕਦਾ। ਵਿਖਿਆ ਮੈਂ ਕਿਨਹੀ ਤ੍ਰਿਪਤ ਨਾ ਪਾਈ, ਜਿਉ ਪਾਵਕ ਈਦਨ ਨਹੀਂ ਧਰਾਪੈ, ਬਿਨ ਹਰ ਕਹਾ ਅਘਾਈ। ਵਾਸ਼ਨਾਵਾਂ ਦੀ ਅੱਗ ਨੂੰ ਤ੍ਰਿਪਤ ਨਹੀਂ ਕੀਤਾ ਜਾ ਸਕਦਾ। ਮਨੁੱਖ ਕਿੰਨੇ ਵੀ ਪਦਾਰਥ ਜੀਵਨ ਦੇ ਵਿੱਚ ਕਿਉਂ ਨਾ ਇਕੱਠੇ ਕਰ ਲਵੇ, ਧਨ ਦੌਲਤ, ਪਦਾਰਥ, ਸੁੱਖ ਸਹੂਲਤਾਂ, ਕਿੰਨਾ ਮਰਜ਼ੀ ਸਭ ਕੁਝ ਇਕੱਠਾ ਕਰੀ ਚੱਲੇ, ਰੱਜ ਥੋੜ੍ਹੀ ਹੋਣਾ। ਤੇ ਮਨੁੱਖ ਉਲਝ ਗਿਆ, ਭਟਕ ਰਿਹਾ। ਗੁਰਬਾਣੀ ਦੇ ਵਿੱਚ ਇਹ ਵੀ ਬਚਨ ਆਉਂਦੇ ਹਨ, ਸਹਸ ਖੱਟੇ ਲੱਖ ਕੋ ਉਠ ਧਾਵੈ। ਮਨੁੱਖ ਹਜ਼ਾਰਾਂ ਰੁਪਈਏ ਇਕੱਠੇ ਕਰਨ ਤੋਂ ਬਾਅਦ ਫਿਰ ਅਗਲਾ ਨਿਸ਼ਾਨਾ ਕੀ ਹੁੰਦਾ ਵੀ ਲੱਖਾਂ ਹੋਣੇ ਚਾਹੀਦੇ, ਲੱਖਾਂ ਤੋਂ ਬਾਅਦ ਕਰੋੜਾਂ ਤੇ ਗੱਲ ਪਹੁੰਚਦੀ। ਸਹਸ ਖੱਟੇ ਲੱਖ ਕੋ ਉਠ ਧਾਵੈ, ਤ੍ਰਿਪਤ ਨਾ ਆਵੈ, ਮਾਇਆ ਪਾਛੈ ਪਾਵੈ। ਤ੍ਰਿਪਤ ਨਹੀਂ ਹੁੰਦਾ ਮਨੁੱਖ, ਰਜਦਾ ਨਹੀਂ। ਵਾਸ਼ਨਾਵਾਂ ਦੀ ਅੱਗ ਹੀ ਇਸੇ ਤਰ੍ਹਾਂ ਦੀ ਹੈ। ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ ਹੈ, ਲਾਖ ਕਰੋਰੇ ਮਨ ਨਾ ਹੋਰੇ, ਪਰੈ ਪਰੈ ਹੀ ਕੋ ਲੁੱਝੀ ਹੈ। ਗੁਰੂ ਸਾਹਿਬਾਨ ਦੇ ਬਚਨ ਹਨ ਕਿ ਮਨੁੱਖ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਇਹ ਖਿਆਲ ਟਿਕ ਗਏ, ਜੇਕਰ ਮੇਰੇ ਕੋਲ ਸ਼ੋਹਰਤ ਹੋਵੇਗੀ, ਧਨ ਦੌਲਤ ਹੋਣਗੇ, ਪਦਾਰਥ ਹੋਣਗੇ, ਸਾਰੋ ਦੁਨੀਆ ਦਾ ਮਹਿੰਗਾ ਮਹਿੰਗਾ ਸਾਜੋ ਸਮਾਨ ਮੇਰੇ ਕੋਲ ਹੋਵੇਗਾ, ਮੈਂ ਫੇਰ ਹੀ ਸੁਖੀ ਹੋ ਸਕਦਾ। ਤੇ ਉਸ ਦੇ ਲਈ ਮਨੁੱਖ ਫਿਰ ਨਖਿੱਧ ਕਰਮ ਵੀ ਕਰ ਜਾਂਦਾ, ਨਖਿੱਧ ਕਰਮ ਕਰਦਾ, ਭਾਵ ਛਲ ਕਪਟ ਕਰ ਜਾਂਦਾ। ਗੁਰਬਾਣੀ ਦੇ ਵਿੱਚ ਬਚਨ ਆਉਂਦੇ ਆ, ਬਹੁ ਪਰਪੰਚ ਕਰ ਪਰ ਧਨ ਲਿਆਵੈ।
ਸੁਤ ਦਾਰਾ ਪਹਿ ਆਣ ਲੁਟਾਵੈ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇਰਾ ਤੇਰੇ ਜੀ ਪਹਿ ਲੀਜੈ। ਗੁਰੂ ਸਾਹਿਬਾਨ ਕਹਿੰਦੇ ਮਨੁੱਖ ਨੇ ਆਪਣੇ ਜੀਵਨ ਨੂੰ ਸੈਕੰਡਰੀ ਰੱਖ ਲਿਆ ਤੇ ਜੋ ਧਨ ਦੌਲਤ ਹੈ, ਪਦਾਰਥ ਹਨ, ਸੁੱਖ ਸਹੂਲਤਾਂ ਹਨ, ਉਹਨਾਂ ਨੂੰ ਪ੍ਰਾਇਓਰਟੀ ਦੇ ਦਿੱਤੀ ਹੈ, ਉਹਨਾਂ ਨੂੰ ਇੱਕ ਨੰਬਰ ਤੇ ਰੱਖ ਲਿਆ। ਚਾਹੀਦਾ ਤਾਂ ਇਹ ਹੈ ਕਿ ਮਨੁੱਖ ਦਾ ਜੀਵਨ ਹੈ ਜਿਹੜਾ ਉਹ ਸਾਰੇ ਪਦਾਰਥਾਂ ਦੇ ਨਾਲੋਂ, ਧਨ ਦੌਲਤ ਦੇ ਨਾਲੋਂ, ਸ਼ੋਹਰਤ ਦੇ ਨਾਲੋਂ ਜ਼ਿਆਦਾ ਕੀਮਤ ਰੱਖਦਾ। ਪਰ ਮਨੁੱਖ ਕਈ ਵਾਰੀ ਦੌਲਤ ਨੂੰ, ਸ਼ੋਹਰਤ ਨੂੰ, ਪਦਾਰਥਾਂ ਨੂੰ ਇਕੱਠਿਆਂ ਕਰਨ ਦੇ ਲਈ ਆਪਣਾ ਜੀਵਨ ਦਾਅ ਤੇ ਲਾ ਦਿੰਦਾ, ਆਪਣੀ ਜ਼ਿੰਦਗੀ ਦੀ ਵੀ ਪਰਵਾਹ ਨਹੀਂ ਕਰਦਾ। ਜਦ ਕਿ ਜੀਵਨ ਹੈ ਜਿਹੜਾ ਇਹਨਾਂ ਨਾਲੋਂ ਜ਼ਿਆਦਾ ਕੀਮਤੀ ਹੈ, ਪਰ ਮਨੁੱਖ ਨੇ ਆਪਣਾ ਜੀਵਨ ਇਹਨਾਂ ਦੇ ਨਾਮ ਕਰ ਦਿੱਤਾ। ਇਹਨਾਂ ਨੂੰ ਇਕੱਠਿਆਂ ਕਰਨ ਦੇ ਲਈ ਮਨੁੱਖ ਨੇ ਨਿਖਿੱਧ ਕਰਮ ਕੀਤੇ। ਇਸ ਨੂੰ ਅਸੀਂ ਇਸ ਤਰੀਕੇ ਨਾਲ ਸਮਝ ਸਕਦੇ ਹਾਂ, ਜਦੋਂ ਮਨੁੱਖ ਕਿਸੇ ਦੇ ਨਾਲ ਛਲ ਕਪਟ ਕਰ ਰਿਹਾ ਹੁੰਦਾ, ਕਿਸੇ ਦਾ ਧਨ ਦੌਲਤ ਹਥਿਆਉਣ ਦੇ ਲਈ, ਕੋਈ ਅਹੁਦੇ ਤੇ ਕਾਬਜ ਹੋਣ ਦੇ ਲਈ, ਆਪਣੇ ਪਦਾਰਥਾਂ ਦੇ ਵਿੱਚ ਵਾਧਾ ਕਰਨ ਦੇ ਲਈ ਮਨੁੱਖ ਛਲ ਕਪਟ ਕਰਦਾ, ਰਿਸ਼ਵਤਖੋਰੀ ਕਰ ਲੈਂਦਾ, ਚੋਰੀਆਂ ਕਰ ਲੈਂਦਾ, ਧੋਖਾ ਕਰ ਜਾਂਦਾ, ਬੇਈਮਾਨੀ ਕਰ ਜਾਂਦਾ। ਇਹਦਾ ਕੀ ਮਤਲਬ ਹੈ ਕਿ ਮਨੁੱਖ ਨੇ ਆਪਣੀ ਜ਼ਿੰਦਗੀ ਦਾਅ ਤੇ ਲਾਤੀ ਹੈ। ਆਪਣਾ ਜੀਵਨ ਦਾ ਮਕਸਦ ਕੀ ਬਣਾ ਲਿਆ? ਧਨ ਦੌਲਤ, ਸ਼ੋਹਰਤ, ਪਦਾਰਥ। ਜੀਵਨ ਦਾ ਮਕਸਦ ਇਹ ਥੋੜ੍ਹੀ ਹੈ ਕਿ ਅਸੀਂ ਪਦਾਰਥਾਂ ਨੂੰ ਹੀ ਇਕੱਠੇ ਕਰੀ ਜਾਣਾ। ਇਹ ਤਾਂ ਫਿਰ ਉਸੇ ਤਰ੍ਹਾਂ ਹੋ ਗਿਆ ਨਾ ਜਿਵੇਂ ਜੰਗਲ ਦੇ ਵਿੱਚੋਂ ਲੱਕੜਾਂ ਕੱਟ ਲਿਆਂਦੀਆਂ ਤੇ ਅੱਗ ਵਿੱਚ ਪਾਤੀਆਂ। ਇਹ ਤਾਂ ਜੀਵਨ ਦਾ ਮਕਸਦ ਨਹੀਂ ਹੈ। ਜ਼ਿੰਦਗੀ ਤਾਂ ਮਿਲੀ ਹੈ ਅਕਾਲ ਪੁਰਖ ਵਾਹਿਗੁਰੂ ਦੀ ਇਬਾਦਤ ਕਰਨ ਦੇ ਲਈ। ਬੰਦਾ ਜ਼ਿੰਦਗੀ ਦੇ ਨਾਲ ਕੀ ਕਰ ਰਿਹਾ? ਪਦਾਰਥਾਂ ਨੂੰ ਇਕੱਠਿਆਂ ਕਰਨ ਦੇ ਲਈ ਪਾਪ ਕਮਾ ਰਿਹਾ। ਹੁਣ ਜਦੋਂ ਮਨੁੱਖ ਕੋਈ ਥੋੜ੍ਹੇ ਜਿਹੇ ਰੁਪਈਆਂ ਦੇ ਲਾਲਚ ਅਧੀਨ ਹੋ ਕੇ ਵੱਡੇ ਵੱਡੇ ਨਿਖਿੱਧ ਕਰਮ ਕਰ ਜਾਂਦਾ, ਗਲਤ ਕਰਮ ਕਰ ਜਾਂਦਾ, ਇਹਦਾ ਮਤਲਬ ਉਹਨੇ ਜ਼ਿੰਦਗੀ ਦਾਅ ਤੇ ਲਾਤੀ ਹੈ ਆਪਦੀ। ਪਦਾਰਥਾਂ ਨੂੰ ਪ੍ਰਾਇਓਰਟੀ ਦੇਤੀ ਹੈ, ਧਨ ਦੌਲਤ ਨੂੰ ਪ੍ਰਾਇਓਰਟੀ ਦੇਤੀ ਹੈ, ਜ਼ਮੀਨ ਜਾਇਦਾਦ ਨੂੰ, ਜ਼ਿੰਦਗੀ ਦੀ ਅਹਿਮੀਅਤ ਨੂੰ ਨਹੀਂ ਸਮਝਿਆ।
ਆਪਾਂ ਸਮਾਜ ਦੇ ਵਿੱਚ ਵੇਖਦੇ ਹਾਂ ਕਿ ਮਨੁੱਖ ਕਈ ਵਾਰੀ ਪਦਾਰਥਾਂ ਨੂੰ ਆਪਣੇ ਬਣਾਉਣ ਦੇ ਲਈ, ਧਨ ਦੌਲਤ ਨੂੰ, ਜ਼ਮੀਨ ਜਾਇਦਾਦ ਨੂੰ ਜਾਂ ਤਾਂ ਅਗਲੇ ਦਾ ਕਤਲ ਕਰ ਦਿੰਦਾ ਜਾਂ ਖੁਦ ਆਪ ਹੀ ਕਤਲ ਹੋ ਜਾਂਦਾ। ਇਹੋ ਜਿਹਾ ਮਾਹੌਲ ਸਿਰਜ ਲੈਂਦਾ, ਉਲਝ ਜਾਂਦਾ, ਜਾਂ ਕਿਸੇ ਦਾ ਕਤਲ ਕਰਕੇ ਕਈ ਕਈ ਸਾਲ ਜੇਲ੍ਹ ਦੇ ਵਿੱਚ ਸਜ਼ਾ ਭੋਗਦਾ ਰਹਿੰਦਾ। ਇਹ ਸਾਰੇ ਕੁਝ ਦਾ ਜੇਕਰ ਅਸੀਂ ਫੈਸਲਾ ਕਰਕੇ ਵੇਖੀਏ, ਮਤਲਬ ਕੀ ਹੈ ਕਿ ਮਨੁੱਖ ਨੇ ਆਪਦੀ ਜ਼ਿੰਦਗੀ ਨੂੰ ਅਹਿਮੀਅਤ ਨਹੀਂ ਦਿੱਤੀ, ਪਦਾਰਥਾਂ ਨੂੰ ਜ਼ਿਆਦਾ ਅਹਿਮੀਅਤ ਦੇਤੀ, ਧਨ ਦੌਲਤ ਨੂੰ। ਤੇ ਮਨੁੱਖ ਧਨ ਦੌਲਤ, ਸ਼ੋਹਰਤ ਤੇ ਪਦਾਰਥ ਇੰਨੇ ਜ਼ਿਆਦਾ ਇਕੱਠੇ ਕਰ ਰਿਹਾ ਹੈ ਜਿੰਨੀ ਇਹਨੂੰ ਜ਼ਰੂਰਤ ਨਹੀਂ ਹੁੰਦੀ। ਬਸ ਇੱਕ ਮਨ ਵਿੱਚ ਇਹ ਖਿਆਲ ਟਿਕ ਗਿਆ ਵੀ ਜੇ ਪਦਾਰਥ ਹੋਣਗੇ, ਧਨ ਦੌਲਤ ਹੋਵੇਗਾ ਤਾਂ ਹੀ ਮੈਂ ਸੁਖੀ ਹੋ ਸਕਦਾ, ਨਹੀਂ ਹੋ ਹੀ ਨਹੀਂ ਸਕਦਾ। ਮੇਰੇ ਕੋਲ ਹਰ ਤਰ੍ਹਾਂ ਦਾ ਸਮਾਨ ਚਾਹੀਦਾ, ਚਾਹੇ ਮੈਂ ਵਰਤਾਂ ਚਾਹੇ ਨਾ ਵਰਤਾਂ। ਗੁਰੂ ਸਾਹਿਬਾਨ ਕਹਿੰਦੇ ਸਮਾਜ ਦੇ ਬਹੁਤੇ ਲੋਕ ਇਸੇ ਤਰ੍ਹਾਂ ਇਰਦ ਗਿਰਦ ਆਲੇ ਦੁਆਲੇ ਭਟਕ ਰਹੇ, ਜੀਵਨ ਨੂੰ ਸੈਕੰਡਰੀ ਰੱਖ ਲਿਆ, ਪਦਾਰਥਾਂ ਨੂੰ ਪ੍ਰਾਇਓਰਟੀ ਦੇਤੀ ਹੈ। ਪਦਾਰਥ ਇੱਕ ਨੰਬਰ ਤੇ ਰੱਖ ਲਿਆ, ਜ਼ਿੰਦਗੀ ਦੋ ਨੰਬਰ ਤੇ ਰੱਖ ਲਈ, ਜਦ ਕਿ ਜੀਵਨ ਜ਼ਿਆਦਾ ਕੀਮਤੀ ਹੈ, ਜੀਵਨ ਜ਼ਿਆਦਾ ਅਹਿਮੀਅਤ ਰੱਖਦਾ ਪਦਾਰਥਾਂ ਦੇ ਨਾਲੋਂ। ਗੁਰੂ ਸਾਹਿਬਾਨ ਨੂੰ ਜੇਕਰ ਅਸੀਂ ਸਵਾਲ ਕਰੀਏ ਕਿ ਸੱਚੇ ਪਾਤਸ਼ਾਹ ਫਿਰ ਸਾਨੂੰ ਪਦਾਰਥ ਨਹੀਂ ਇਕੱਠੇ ਕਰਨੇ ਚਾਹੀਦੇ, ਧਨ ਦੌਲਤ ਨਹੀਂ ਹੋਣੀ ਚਾਹੀਦੀ ਕੋਲ, ਗੁਰੂ ਸਾਹਿਬਾਨ ਕਹਿੰਦੇ ਹੋਣੀ ਚਾਹੀਦੀ ਹੈ ਨੇਕ ਕਮਾਈ ਦੇ ਨਾਲ, ਤੇ ਗੁਜ਼ਾਰਾ ਹੋਣਾ ਚਾਹੀਦਾ, ਰੱਬ ਜੀ ਦਾ ਸ਼ੁਕਰ ਕਰਨਾ ਚਾਹੀਦਾ, ਸਬਰ ਦੇ ਵਿੱਚ ਰਹਿਣਾ ਚਾਹੀਦਾ। ਜਿੰਨਾ ਕੁਝ ਕੋਲ ਹੈ ਉਹਦੇ ਵਿੱਚ ਵੀ ਆਨੰਦ ਮਾਣ ਲੈਣਾ ਚਾਹੀਦਾ ਨਾ। ਮਨੁੱਖ ਦੇ ਕੋਲ ਜੋ ਕੁਝ ਹੈ ਉਹਦੇ ਵਿੱਚੋਂ ਇਹਨੂੰ ਖੁਸ਼ੀ ਨਹੀਂ ਮਿਲ ਰਹੀ, ਜਿਹੜਾ ਕੁਝ ਕੋਲ ਨਹੀਂ ਹੈ ਉਹਨੂੰ ਪ੍ਰਾਪਤ ਕਰਨ ਦੇ ਲਈ ਇਹ ਪਤਾ ਨਹੀਂ ਕਿਹੜੇ ਕਿਹੜੇ ਨਖਿੱਧ ਕਰਮ ਕਰ ਜਾਂਦਾ।
ਜਿਹੜਾ ਕੁਝ ਕੋਲ ਹੈ ਉਹਦੇ ਵਿੱਚੋਂ ਕਦੇ ਖੁਸ਼ੀ ਮਾਣੀ ਹੈ ਬੰਦੇ ਨੇ? ਬਿਲਕੁਲ ਨਹੀਂ ਮਾਣਦਾ। ਜੋ ਕੁਝ ਕੋਲ ਹੈ ਬਹੁਤ ਕੁਝ ਹੈ, ਪਰ ਉਹਦੇ ਵਿੱਚੋਂ ਇਹਨੇ ਕਦੇ ਆਨੰਦ ਨਹੀਂ ਮਾਣਿਆ, ਕਦੇ ਖੁਸ਼ੀ ਨਹੀਂ ਮਾਣੀ, ਕਦੇ ਰੱਬ ਜੀ ਦਾ ਸ਼ੁਕਰਾਨਾ ਨਹੀਂ ਕੀਤਾ ਕਿ ਸੱਚੇ ਪਾਤਸ਼ਾਹ ਬਹੁਤ ਕੁਝ ਮੇਰੇ ਕੋਲ ਇਹੋ ਜਿਹਾ ਹੈ ਜਿਹੜਾ ਦੁਨੀਆ ਦੇ ਵਿੱਚ ਨਜ਼ਰ ਮਾਰ ਕੇ ਵੇਖੀਏ ਬਹੁਤੇ ਲੋਕਾਂ ਕੋਲ ਹੈ ਹੀ ਨਹੀਂ ਉਹ ਚੀਜ਼ਾਂ ਜਿਹੜੀਆਂ ਮੇਰੇ ਕੋਲ ਨੇ। ਜੋ ਕੁਝ ਕੋਲ ਹੈ ਉਹਦੇ ਲਈ ਕਦੇ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਨਹੀਂ ਕੀਤਾ ਬੰਦੇ ਨੇ। ਭਗਤ ਕਬੀਰ ਜੀ ਕਹਿੰਦੇ, ਕਬੀਰ ਹਰਿ ਕਾ ਸਿਮਰਨ ਛਾਡਿ ਕੈ, ਰੱਬ ਜੀ ਨੂੰ ਬਿਲਕੁਲ ਭੁਲਾ ਦਿੱਤਾ ਮਨ ਹਿਰਦੇ ਦੇ ਵਿੱਚੋਂ, ਰੱਬੀ ਇਬਾਦਤ ਦਾ ਤਿਆਗ ਕਰ ਦਿੱਤਾ ਜੋ ਜ਼ਿੰਦਗੀ ਦਾ ਮਕਸਦ ਸੀ, ਖੁਦਾ ਦੀ ਇਬਾਦਤ ਕਰਨੀ। ਜ਼ਿੰਦਗੀ ਦਾ ਮਕਸਦ ਕੀ ਬਣਾ ਲਿਆ? ਪਦਾਰਥ ਇਕੱਠੇ ਕਰੋ, ਫੇਰ ਹੀ ਮੈਂ ਸੁਖੀ ਹੋ ਸਕਦਾ। ਤੇ ਮਨੁੱਖ ਇਸ ਚੱਕਰ ਦੇ ਵਿੱਚ ਆਪ ਖੁਦ ਆਪਣੀ ਜ਼ਿੰਦਗੀ ਦੇ ਵਿੱਚ ਸਮੱਸਿਆਵਾਂ ਹੀ ਸਮੱਸਿਆਵਾਂ ਪੈਦਾ ਕਰਦਾ ਜਾਂਦਾ ਤੇ ਉਹਦੇ ਵਿੱਚ ਉਲਝਦਾ ਹੀ ਉਲਝਦਾ ਹੀ ਜਾਂਦਾ ਤੇ ਇਸੇ ਤਰ੍ਹਾਂ ਜੀਵਨ ਹੈ ਉਹ ਸਮਾਪਤ ਹੋ ਜਾਂਦਾ। ਕਬੀਰ ਹਰਿ ਕਾ ਸਿਮਰਨ ਛਾਡਿ ਕੈ ਪਾਲਿਓ ਬਹੁਤ ਕੁਟੰਬ। ਕੁਟੰਬ ਕਹਿਆ ਜਾਂਦਾ ਪਰਿਵਾਰ ਨੂੰ, ਕਿ ਪਰਿਵਾਰ ਨੂੰ ਪਾਲਣ ਦੇ ਲਈ ਬੜੀ ਦੌੜ ਭੱਜ ਕਰਦਾ, ਨਖਿੱਧ ਕਰਮ ਕਰਦਾ। ਪਾਲਿਓ ਬਹੁਤ ਬਹੁਤ ਜ਼ਿਆਦਾ ਯਤਨ ਕਰਦਾ। ਕੁਟੰਬ ਧੰਦੇ ਹੀ ਮੈਂ ਮਰ ਗਿਓ। ਇਸੇ ਤਰ੍ਹਾਂ ਦਾ ਜੀਵਨ ਜਿਉਂਦਿਆਂ ਜਿਉਂਦਿਆਂ ਖਤਮ ਹੋ ਗਿਆ ਬੰਦਾ, ਮਰ ਗਿਆ। ਭਾਈ ਰਹਿਆ ਨਾ ਬੰਧ। ਜਦੋਂ ਮਨੁੱਖ ਨੂੰ ਮੌਤ ਆਉਂਦੀ ਆ, ਕੋਈ ਸੰਗੀ ਸਾਥੀ ਕਿਸੇ ਦਾ ਸਾਥ ਨਹੀਂ ਦਿੰਦਾ। ਤੇ ਸੰਗੀ ਸਾਥੀ ਤਾਂ ਕਈ ਵਾਰੀ ਜਿਉਂਦੇ ਜੀ ਵੀ ਸਾਥ ਛੱਡ ਜਾਂਦੇ। ਜੀਵਨ ਦੇ ਵਿੱਚ ਜਦੋਂ ਸਮੱਸਿਆ ਪੈਦਾ ਹੁੰਦੀ ਹੈ, ਦੁੱਖ ਪੈਦਾ ਹੁੰਦਾ, ਬਹੁਤੇ ਲੋਕ ਉਦੋਂ ਸਾਥ ਛੱਡ ਜਾਂਦੇ ਆ। ਤੁਹਾਡੇ ਤੇ ਕੋਈ ਪ੍ਰੋਬਲਮ ਆ ਗਈ ਸਮਾਜਿਕ ਤੌਰ ਤੇ, ਬਹੁਤੇ ਬੰਦੇ ਤੁਹਾਡੇ ਤੋਂ ਪਰਾਂ ਹਟ ਜਾਣਗੇ ਵੀ ਇਹ ਉਲਝ ਰਿਹਾ, ਇਹ ਤੋਂ ਪਰੇ ਰਹੋ। ਫਿਰ ਜਦੋਂ ਤੁਹਾਡੇ ਪਰਿਵਾਰ ਦੇ ਵਿੱਚ ਕੋਈ ਸਮੱਸਿਆ ਆ ਗਈ, ਪਹਿਲਾਂ ਤਾਂ ਸਮਾਜ ਨਾਲ ਸੀ, ਫਿਰ ਜੇ ਆਪਾਂ ਦੂਸਰੀ ਗੱਲ ਕਰੀਏ ਪਰਿਵਾਰ ਦੇ ਵਿੱਚ ਆ ਜਾਵੇ, ਪਰਿਵਾਰ ਦੇ ਵਿੱਚ ਕੋਈ ਸਮੱਸਿਆ ਆ ਜਾਂਦੀ ਹੈ, ਉਦੋਂ ਬਹੁਤੇ ਰਿਸ਼ਤੇਦਾਰ ਤੁਹਾਡਾ ਸਾਥ ਛੱਡ ਜਾਂਦੇ ਆ ਵੀ ਹੁਣ ਨਾ ਫੋਨ ਕਰ ਲਿਓ ਕਿਤੇ ਉਹਨਾਂ ਨੂੰ, ਸਵਾਲ ਹੀ ਪਾਉਣਗੇ।
ਬੰਦਾ ਕੰਨੀ ਕਤਰਾਉਂਦਾ। ਫਿਰ ਜਦੋਂ ਤੁਹਾਡੇ ਤੇ ਆਪਣੀ ਜ਼ਿੰਦਗੀ ਵਿੱਚ ਸਮੱਸਿਆ ਆ ਗਈ, ਮੰਨ ਲਓ ਸਰੀਰਕ ਰੋਗ ਲੱਗ ਗਿਆ ਕੋਈ, ਬਹੁਤੇ ਉਦੋਂ ਸਾਥ ਛੱਡ ਜਾਣਗੇ। ਉਦੋਂ ਕੇਵਲ ਜਿਹੜੇ ਦੋ ਚਾਰ ਪਰਿਵਾਰ ਦੇ ਬੰਦੇ ਆ ਨੇੜੇ ਦੇ, ਉਹੀ ਟਾਈਮ ਕੱਢਣਗੇ ਤੁਹਾਡੇ ਲਈ। ਤੇ ਗੁਰੂ ਸਾਹਿਬਾਨ ਕਹਿੰਦੇ ਜਦੋਂ ਮਾਇਆ ਚਲੀ ਜਾਵੇ ਫਿਰ ਕੋਈ ਕਿਸੇ ਦਾ ਸਾਥ ਨਹੀਂ ਦਿੰਦਾ। ਜਦੋਂ ਪਤਾ ਲੱਗ ਜੇ ਨਾ ਵੀ ਆਹ ਬੰਦਾ ਤਾਂ ਮਾਤੜ ਜਿਹਾ ਹੋ ਗਿਆ, ਹੁਣ ਕੁਝ ਨਹੀਂ ਰਿਹਾ ਇਹਦੇ ਕੋਲੇ, ਉਦੋਂ ਨਾ ਪਰਿਵਾਰ ਨੂੰ ਚੰਗਾ ਲੱਗੇ ਉਹ, ਨਾ ਰਿਸ਼ਤੇਦਾਰਾਂ ਨੂੰ ਲੱਗੇ, ਕੋਈ ਨਹੀਂ ਕਿਸੇ ਦਾ ਸਾਥ ਦਿੰਦਾ, ਕਿਉਂਕਿ ਪਤਾ ਹੈ ਵੀ ਇਹਨੇ ਰੁਪਈਏ ਹੀ ਮੰਗਣੇ ਆ। ਜਿਹੜਾ ਬੰਦੇ ਨੂੰ ਇਹ ਭੁਲੇਖਾ ਹੈ ਕਿ ਮੇਰੇ ਨਾਲ ਬਹੁਤੇ ਲੋਕ ਜੁੜੇ ਹੋਏ ਆ, ਨਹੀਂ ਜੁੜੇ ਹੋਏ, ਮਾਇਆ ਕਰਕੇ ਜੁੜੇ ਹੋਏ ਆ। ਮਾਇਆ ਜਾਣ ਦਿਓ ਕੋਲੋਂ, ਸਭ ਨਾਲ ਹੀ ਚਲੇ ਜਾਣਗੇ। ਕੌਣ ਵੱਡਾ? ਮਾਇਆ ਵਡਿਆਈ। ਸਾਨੂੰ ਲੱਗਦਾ ਹੈ ਸਾਡਾ ਮਾਣ ਸਤਿਕਾਰ ਤੇ ਇੱਜ਼ਤ ਬਹੁਤ ਹੈ, ਨਹੀਂ, ਬੰਦੇ ਦੀ ਕੋਈ ਇੱਜ਼ਤ ਨਹੀਂ ਹੈ, ਕੋਈ ਮਾਣ ਸਤਿਕਾਰ ਨਹੀਂ। ਤੁਹਾਡੇ ਅਹੁਦੇ ਦੀ ਇੱਜ਼ਤ ਹੋ ਰਹੀ ਹੈ, ਤੁਹਾਡੇ ਕੋਲ ਜਿਹੜੇ ਪਦਾਰਥ ਨੇ ਜ਼ਿਆਦਾ, ਉਹਨਾਂ ਕਰਕੇ ਤੁਹਾਡਾ ਸਤਿਕਾਰ ਹੋ ਰਿਹਾ ਹੈ, ਮਾਇਆ ਕਰਕੇ ਸਤਿਕਾਰ ਹੋ ਰਿਹਾ। ਜਦੋਂ ਹੀ ਮਾਇਆ ਚਲੀ ਗਈ, ਸਭ ਕੁਝ ਨਾਲ ਹੀ ਜਾਵੇਗਾ, ਸਾਰਾ ਕੁਝ ਨਾਲ ਹੀ ਚਲਿਆ ਜਾਣਾ ਹੈ। ਜਦੋਂ ਮਾਇਆ ਚਲੀ ਜਾਂਦੀ ਹੈ, ਗੁਰੂ ਸਾਹਿਬਾਨ ਕਹਿੰਦੇ ਇੱਕ ਵੀ ਬੰਦਾ ਤੁਹਾਡੇ ਪੱਖ ਤੇ ਨਹੀਂ ਆ ਕੇ ਖੜੇਗਾ। ਧੰਦੇ ਹੀ ਮੈਂ ਮਰ ਗਿਓ, ਭਾਈ ਰਹਿਆ ਨਾ ਬੰਧ। ਇਸ ਜੀਵਨ ਦੀ ਸੱਚਾਈ ਹੈ। ਗੁਰੂ ਸਾਹਿਬਾਨ ਕਹਿੰਦੇ ਜਿਹੜੇ ਲੋਕ ਤੇਰਾ ਸਾਥ ਛੱਡਣਗੇ ਹੀ ਛੱਡਣਗੇ, ਪਦਾਰਥਾਂ ਕਰਕੇ ਹੀ ਜੁੜੇ ਹੋਏ ਐ, ਤੂੰ ਸੁਖੀ ਐ ਤਾਂ ਤੇਰੇ ਸੁੱਖ ਕਰਕੇ ਜੁੜੇ ਹੋਏ ਐ। ਦੁੱਖ ਦੇ ਵਿੱਚ, ਵਿਪਤਾ ਦੇ ਵਿੱਚ ਕਿਸੇ ਨੇ ਸਾਥ ਨਹੀਂ ਦੇਣਾ। ਫਿਰ ਉਹਨਾਂ ਦੇ ਲਈ ਤੂੰ ਨਖਿੱਧ ਕਰਮ ਕਿਉਂ ਕਰ ਰਿਹਾ? ਤੈਨੂੰ ਨਹੀਂ ਕਰਨੇ ਚਾਹੀਦੇ, ਪਾਪ ਕਰਮ ਨਹੀਂ ਕਰਨੇ ਚਾਹੀਦੇ, ਬਿਲਕੁਲ ਨਹੀਂ ਕਰਨੇ ਚਾਹੀਦੇ। ਅਸਲ ਦੇ ਵਿੱਚ ਜਿਹੜਾ ਤੇਰੇ ਦੁੱਖ ਦੇ ਵਿੱਚ ਸੰਗੀ ਸਾਥੀ ਬਣੇਗਾ ਨਾ, ਅਕਾਲ ਪੁਰਖ ਵਾਹਿਗੁਰੂ, ਉਹਦੇ ਨਾਲ ਜੁੜਨਾ ਚਾਹੀਦਾ। ਅਕਾਲ ਪੁਰਖ ਵਾਹਿਗੁਰੂ ਦੀ ਇਬਾਦਤ ਕਰਨੀ ਚਾਹੀਦੀ ਹੈ। ਤੇ ਜਿੰਨੇ ਕੁ ਜੀਵਨ ਦੇ ਵਿੱਚ ਪਦਾਰਥ ਚਾਹੀਦੇ ਉਹਦੇ ਲਈ ਹੱਕ ਹਕੂਕ ਤੇ ਨੇਕ ਕਮਾਈ ਕਰਨੀ ਚਾਹੀਦੀ ਹੈ। ਪਰਿਵਾਰ ਦੇ ਲਈ ਪਾਪ ਨਹੀਂ ਕਮਾਉਣੇ ਚਾਹੀਦੇ। ਤੇ ਬੰਦਾ ਪਰਿਵਾਰ ਦੇ ਲਈ ਹੀ ਪਾਪ ਕਰਦਾ ਤਾਂ ਕਿ ਮੇਰੇ ਧੀਆਂ ਪੁੱਤਰ ਸੁਖੀ ਰਹਿਣ, ਉਹਨਾਂ ਦੇ ਕੋਲ ਕਿਸੇ ਚੀਜ਼ ਦੀ ਕੋਈ ਕਮੀ ਨਾ ਹੋਵੇ। ਬੰਦਾ ਇਹ ਮਕਸਦ ਜਿਹਾ ਬਣਾ ਕੇ ਜ਼ਿੰਦਗੀ ਵਿੱਚ ਜੀਵਨ ਹੈ ਜਿਹੜਾ ਉਹ ਜਿਉਂਦਾ ਰਹਿੰਦਾ। ਜਦ ਕਿ ਇਹ ਜੀਵਨ, ਇਹ ਸਟਾਈਲ ਹੈ ਜਿਹੜਾ ਜ਼ਿੰਦਗੀ ਜਿਉਣ ਦਾ, ਇਹ ਗਲਤ ਹੈ।
ਇਸ ਤਰ੍ਹਾਂ ਨਹੀਂ ਜੀਵਨ ਜਿਉਣਾ ਚਾਹੀਦਾ ਕਿ ਅਸੀਂ ਪਦਾਰਥਾਂ ਦੇ ਲਈ, ਸ਼ੋਹਰਤ ਦੇ ਲਈ, ਧਨ ਦੌਲਤ ਦੇ ਲਈ ਪਾਪ ਕਮਾਈਏ, ਨਖਿੱਧ ਕਰਮ ਕਰੀਏ ਤੇ ਜੀਵਨ ਵਿੱਚ ਅਗਿਆਨਤਾ ਨੂੰ ਇਕੱਠੀ ਕਰਦੇ ਰਹੀਏ। ਤੇ ਜੀਵਨ ਦੇ ਵਿੱਚ ਸੁੱਖ ਦਾ ਸੰਬੰਧ ਪਦਾਰਥਾਂ ਦੇ ਨਾਲ ਨਹੀਂ। ਅਸੀਂ ਇਹ ਬਹੁਤ ਵੱਡੇ ਭੁਲੇਖੇ ਵਿੱਚ ਹਾਂ ਵੀ ਜਿੰਨੇ ਜ਼ਿਆਦਾ ਪਦਾਰਥ ਹੋਣਗੇ ਉਨਾ ਜ਼ਿਆਦਾ ਮੈਂ ਸੁਖੀ ਹੋਵਾਂਗਾ। ਨਹੀਂ, ਜ਼ਰੂਰੀ ਨਹੀਂ। ਹੋ ਸਕਦਾ ਜ਼ਿਆਦਾ ਦੁਖੀ ਹੋਵੋ ਜ਼ਿਆਦਾ ਪਦਾਰਥਾਂ ਕਰਕੇ। ਜੀਵਨ ਦਾ ਆਨੰਦ ਹੈ, ਸੁੱਖ ਹੈ ਅਕਾਲ ਪੁਰਖ ਵਾਹਿਗੁਰੂ ਦੀ ਬੰਦਗੀ ਕਰਨੀ, ਉਹਦੀਆਂ ਵਿਚਾਰਾਂ ਕਰਨੀਆਂ, ਉਹਨੂੰ ਯਾਦ ਕਰਨਾ, ਉਹਦਾ ਸ਼ੁਕਰ ਕਰਨਾ, ਸਬਰ ਸੰਤੋਖ ਉਹਦੀ ਰਜ਼ਾ ਦੇ ਵਿੱਚ ਜੀਵਨ ਬਤੀਤ ਕਰਦੇ ਰਹਿਣਾ।